BBMB ਦੇ ਹੱਕ ਵਿੱਚ ਆਏ ਹਾਈ ਕੋਰਟ ਦੇ ਆਰਡਰ ਦੇ ਖਿਲਾਫ ਜਾਣਾ ਤਾਂ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਸੀ, ਪਰ ਡਰਾਮੇਬਾਜ਼ੀ ਕਰਨ ਲਈ ਪਹੁੰਚ ਗਏ ਨੰਗਲ ਡੈਮ ਤੇ। ਇਹ ਗੱਲ ਕਹੀ ਹੈ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਨੇ। ਉਹਨਾਂ ਨੇ ਕਿਹਾ ਕਿ ਭਗਵੰਤ ਸਿੰਘ ਮਾਨ ਪੂਰੀ ਡਰਾਮੇਬਾਜ਼ੀ ਕਰ ਰਹੇ ਨੇ। BBMB ਨੇ ਹਾਈ ਕੋਰਟ ਦੇ ਵਿੱਚ ਜਾ ਕੇ ਪੰਜਾਬ ਸਰਕਾਰ ਦੇ ਖਿਲਾਫ ਆਰਡਰ ਪਾਸ ਕਰਾਇਆ ਕਿ ਪੁਲਿਸ ਹਟਾਈ ਜਾਵੇ। ਉੱਥੇ ਪੰਜਾਬ ਸਰਕਾਰ ਨੇ ਇਹ ਕਿਹਾ ਕਿ ਪੁਲਿਸ ਸਿਰਫ ਸੁਰੱਖਿਆ ਲਈ ਆ, BBMB ਦੇ ਕੰਮ 'ਚ ਦਖਲ ਨਹੀਂ ਦੇਵੇਗੀ। ਨਾਲ ਹੀ 2 ਮਈ ਦੇ ਜਿਹੜੇ ਹੁਕਮ ਹੈ ਉਹ ਮੰਨਣ ਲਈ ਕਿਹਾ। ਉਹਨਾਂ ਦੇ ਖਿਲਾਫ ਜਾਣਾ ਤਾਂ ਸੁਪਰੀਮ ਕੋਰਟ ਚਾਹੀਦਾ ਸੀ, ਪਰ ਗਏ ਕੀ ਕਿ ਚੇਅਰਮੈਨ BBMB ਦੇ ਨੂੰ ਘੇਰਨ ਲਈ ਉਹ ਪਹੁੰਚ ਗਏ ਨੇ, ਹਰਜੋਤ ਸਿੰਘ ਬੈਂਸ ਪਹੁੰਚ ਗਏ ਨੇ, ਉਹਨਾਂ ਨੂੰ ਅੰਦਰ ਬੰਦ ਕਰ ਲਿਆ, ਉਸ ਤੋਂ ਬਾਅਦ ਛੱਡਿਆ ਗਿਆ, ਪੂਰਾ ਡਰਾਮਾ ਕੀਤਾ ਗਿਆ ਤੇ ਨਾਲ ਹੀ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚਦੇ ਆ। ਤਾਂ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਦਾ ਇਹ ਕਹਿਣਾ ਹੈ ਕਿ ਇਹ ਸਭ ਡਰਾਮੇਬਾਜ਼ੀਆਂ, ਇਸ ਦੇ ਖਿਲਾਫ ਸੁਪਰੀਮ ਕੋਰਟ ਜਾਣਾ ਸੀ, ਤੱਥ ਦਲੀਲ ਪੂਰੇ ਰੱਖਣੇ ਚਾਹੀਦੇ ਆ, ਉੱਥੇ ਕਾਨੂੰਨਨ ਤੌਰ ਤੇ ਲੜਾਈ ਜਿੱਤਣੀ ਚਾਹੀਦੀ ਹੈ। ਜੇ ਕੋਈ ਚਾਹਵੇ ਕਿ ਚੇਅਰਮੈਨ ਨੂੰ ਬੰਦੀ ਬਣਾ ਕੇ ਤਾਲੇ ਲਾ ਕੇ ਇਹ ਮਸਲੇ ਦਾ ਹੱਲ ਨਹੀਂ ਹੋਣਾ, ਇਹ ਮਸਲੇ ਦਾ ਹੱਲ ਕਾਨੂੰਨਨ ਤਰੀਕੇ ਦੇ ਨਾਲ ਹੋਣਾ ਹੈ। ਇੱਕ ਪਾਸੇ ਮੁੱਖ ਮੰਤਰੀ ਕਹਿੰਦੇ ਕਿ ਧਰਨਾ ਲਗਾਉਣ ਨਾਲ ਮਸਲੇ ਹੱਲ ਨਹੀਂ ਹੋਣੇ, ਧਰਨਾ ਲਗਾਉਣ ਨਹੀਂ ਦਿੱਤਾ ਜਾਵੇਗਾ। ਇੱਕ ਪਾਸੇ ਉਹਨਾਂ ਦੀ ਪਾਰਟੀ ਚੇਅਰਮੈਨ ਨੂੰ ਰੋਕਣ ਲਈ ਧਰਨਾ ਲਗਾ ਦਿੰਦੀ ਹੈ, ਚੇਅਰਮੈਨ ਨੂੰ ਬੰਦ ਕਰ ਲਿਆ ਜਾਂਦਾ ਹੈ। ਦੂਜੇ ਪਾਸੇ ਜੇਕਰ ਕੋਈ ਪਿੰਡਾਂ 'ਚ ਅਫਸਰ ਆਉਂਦਾ, ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਜਿਹੜੀਆਂ ਨੂੰ ਇਹ ਵੀ ਮੰਨ ਲਿਆ ਜਾਂਦਾ ਹੈ ਕਿ ਉਹਨਾਂ 'ਚ ਘੱਟ ਪੜ੍ਹੇ ਲਿਖੇ ਬੰਦੇ ਹੁੰਦੇ ਆ, ਉਹ ਅਫਸਰਾਂ ਨੂੰ ਰੋਕਦੇ ਆ, ਬੋਲ ਕਬੋਲ ਕਰਦੇ ਆ, ਪਰ ਇੱਕ ਪਾਸੇ ਮੰਤਰੀ ਹੀ ਅਫਸਰਾਂ ਨੂੰ ਅੰਦਰ ਬੰਨ੍ਹ ਰਹੇ ਆ। ਤਾਂ ਮੈਸੇਜ ਕੀ ਜਾ ਰਿਹਾ? ਇੱਕ ਪਾਸੇ ਧਰਨਾ ਲਾਉਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ, ਇੱਕ ਪਾਸੇ ਧਰਨੇ ਲਾ ਲਏ ਜਾਂਦੇ ਆ ਤੇ ਦੂਜੇ ਪਾਸੇ ਕਾਨੂੰਨ ਨਾਲ ਲੜਾਈ ਲੜਨ ਦੀ ਬਜਾਏ ਇੱਧਰ ਉੱਧਰ ਦੇ ਰੌਲਿਆਂ ਗੌਲਿਆਂ ਦੇ ਵਿੱਚ ਪਿਆ ਜਾਂਦਾ ਹੈ, ਇੱਕ ਬੂੰਦ ਨਹੀਂ ਦੇਵਾਂਗੇ। ਜਾਣਾ ਸੁਪਰੀਮ ਕੋਰਟ ਚਾਹੀਦਾ ਸੀ ਕਿ ਆਹ ਆਰਡਰ ਸਾਡੇ ਤੇ ਆਏ ਹੈ, ਗੈਰ ਕਾਨੂੰਨੀ ਹੈ, BBMB ਜੋ ਕੰਮ ਕਰ ਰਿਹਾ ਉਹ ਗੈਰ ਕਾਨੂੰਨੀ ਹੈ, ਅਸੀਂ ਇਸ ਦੇ ਖਿਲਾਫ ਤੁਹਾਡੇ ਕੋਲ ਆਏ ਹਾਂ, ਸਾਨੂੰ ਸਾਡਾ ਬਣਦਾ ਇਨਸਾਫ ਦਿੱਤਾ ਜਾਵੇ। ਗਏ ਉੱਥੇ ਗਏ, ਡਰਾਮਾ ਕੀਤਾ, ਮੀਡੀਆ ਨਾਲ ਲੈ ਗਏ। ਇਹ ਸਾਰੀਆਂ ਗੱਲਾਂ ਦੇ ਇਲਜ਼ਾਮ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਨੇ ਲਾਇਆ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੇ ਇਸ ਮਸਲੇ ਤੇ ਪੂਰਾ ਪੱਖ ਤੁਹਾਨੂੰ ਸੁਣਾਉਣੇ ਆ। ਸਾਡੇ ਨਾਲ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਨ। ਗੋਇਲ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੋਇਲ ਸਾਹਿਬ, ਕਿਵੇਂ ਦੇਖਦੇ ਹੋ ਅੱਜ ਜਿਹੜਾ BBMB ਦੇ ਮੁੱਦੇ ਤੇ ਜਦੋਂ BBMB ਦੇ ਚੇਅਰਮੈਨ ਰਵਾਨਾ ਹੋਏ ਡੈਮ ਵੱਲ ਨੂੰ, ਤਾਂ ਉੱਥੇ ਉਹਨਾਂ ਦਾ ਘਿਰਾਓ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ ਤੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ, ਤੇ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚਦੇ ਆ, ਪੂਰਾ ਇੱਕ ਹਾਈ ਵੋਲਟੇਜ ਡਰਾਮਾ ਉੱਥੇ ਚੱਲਦਾ। ਇਹ ਸਾਰੇ ਜਿਹੜਾ ਕੁਝ ਉੱਥੇ ਵਾਪਰਿਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਮਨਿੰਦਰ ਜੀ, ਜਿਹੜਾ ਪਾਣੀ ਹੈ, ਪਾਣੀ ਪੰਜਾਬ ਦੀ ਲਾਈਫ ਲਾਈਨ ਹੈ, ਠੀਕ ਹੈ। ਅਸੀਂ ਸਾਰੇ ਪਾਣੀਆਂ ਦੇ ਮਸਲੇ ਦੇ ਵਿੱਚ ਇਕੱਠੇ ਵੀ ਹਾਂ, ਅਸੀਂ ਇਸ ਹੱਕ ਦੇ ਵਿੱਚ ਵੀ ਹਾਂ ਕਿ ਸਾਡੇ ਕੋਲੇ ਪਾਣੀ ਦੇਣ ਨੂੰ ਹੈ ਨਹੀਂ ਅਤੇ ਅਸੀਂ ਪਾਣੀ ਆਪਦੇ ਦੀ ਰੱਖਿਆ ਵੀ ਕਰਨੀ ਹੈ। ਪਰ ਜਦੋਂ ਸਰਕਾਰ ਕੁਛ ਕਰਨ ਦੀ ਬਜਾਏ ਡਰਾਮਾ ਕਰਨ ਲੱਗ ਜਾਂਦੀ ਆ, ਜਦੋਂ ਇਹ ਸਿਰਫ ਇੱਕ ਮੀਡੀਆ ਦੇ ਵਿੱਚ ਗੱਲਾਂ ਕਰਨ ਨੂੰ ਜਾਂ ਕਹਿ ਲਓ ਵੀ ਇੱਕ ਡਰਾਮੇ ਵੱਲ ਧਿਆਨ ਹੋ ਜਾਂਦਾ, ਐਕਚੁਅਲ ਕੁਛ ਕਰਦੀ ਨਹੀਂ, ਫਿਰ ਸਾਨੂੰ ਵੀ ਬੋਲਣਾ ਪੈਂਦਾ। ਜੇ ਸਰਕਾਰ ਸਹੀ ਤਰੀਕੇ ਨਾਲ ਲੜਾਈ ਲੜੇ ਜਾਂ ਸਰਕਾਰ ਇਸ ਪ੍ਰਤੀ ਸੀਰੀਅਸ ਹੋਵੇ ਤਾਂ ਅਸੀਂ ਕਿਉਂ ਬੋਲੀਏ? ਕਿਉਂਕਿ ਪਾਣੀ ਦੀ ਅਲਟੀਮੇਟਲੀ ਲੋੜ ਸਾਰਿਆਂ ਨੂੰ ਹੈ। ਪੰਜਾਬ ਦੇ ਲਈ ਤਾਂ ਪਾਣੀ, ਪਾਣੀ ਬਿਨਾਂ ਸਰ ਹੀ ਨਹੀਂ ਸਕਦਾ ਨਾ ਪੰਜਾਬ ਨੂੰ ਤੇ, ਕਿਉਂਕਿ ਸਾਡਾ ਖੇਤੀ ਪ੍ਰਧਾਨ ਸੂਬਾ ਹੈਗਾ ਔਰ ਖੇਤੀ ਦੇ ਨਾਲ ਨਾਲ ਹੋਰ ਵੀ ਸਾਨੂੰ ਪਾਣੀ ਦੀ ਲੋੜ ਤਾਂ ਹੈਗੀ ਹੈ। ਸਾਡੇ ਕੋਲ ਪਾਣੀ ਤੁਸੀਂ ਦੇਖੋ ਡੈਮ ਜਿੰਨੇ ਵੀ ਹੈਗੇ ਹੈਗੇ, ਉਹ ਉਹਨਾਂ ਦਾ ਲੈਵਲ ਕਿੰਨਾ ਕੁ ਰਹਿ ਗਿਆ ਹੈ ਨਾ। ਪਾਣੀ ਸਾਡੇ ਕੋਲ ਪਹਿਲਾਂ ਹੀ ਪੂਰਾ ਨਹੀਂ ਹੈਗਾ। ਔਰ ਜਿਹੜੀ ਗੱਲ ਹੁਣ ਹੁੰਦੀ ਹੈ, ਤੁਸੀਂ ਦੇਖੋ ਕਿ ਪਹਿਲਾਂ ਜਿਵੇਂ ਮੈਂ ਇੱਕ ਬੜਾ ਡਿਟੇਲ ਆਪਾਂ ਦੱਸੀ ਸੀ ਲੋਕਾਂ ਨੂੰ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਜਦੋਂ ਇੱਕ ਮੈਂਬਰ ਬਦਲਿਆ ਗਿਆ, ਸਾਡਾ ਜਿਹੜਾ ਪੱਕਾ ਮੈਂਬਰ ਸੀਗਾ ਪਾਵਰ ਦਾ, ਬਿਜਲੀ ਦਾ ਮੈਂਬਰ ਸਾਡਾ BBMB ਦੇ ਵਿੱਚ ਪੱਕਾ ਸੀਗਾ, ਜਦੋਂ ਉਹ ਬਦਲਿਆ ਗਿਆ ਤਾਂ ਇਹਨਾਂ ਨੇ ਕੁਛ ਨਹੀਂ ਕੀਤਾ। ਨਾ ਹੀ ਉਦੋਂ ਕੋਈ ਇਹਨਾਂ ਨੇ ਪਾਰਲੀਮੈਂਟ 'ਚ ਆਵਾਜ਼ ਚੱਕਣ ਦੀ ਕੋਸ਼ਿਸ਼ ਕੀਤੀ ਅਤੇ ਨਾ ਹੀ ਇਹਨਾਂ ਨੇ ਉਦੋਂ ਕੋਈ ਸੁਪਰੀਮ ਕੋਰਟ ਦੇ ਵਿੱਚ ਲੜਾਈ ਲੜੀ ਕਿ ਸਾਡੀ ਜਿਹੜੀ ਹਿੱਸੇਦਾਰੀ ਹੈ, ਸਾਡੀ ਹਿੱਸੇਦਾਰੀ ਦੇ ਹਿਸਾਬ ਦੇ ਨਾਲ ਸਾਨੂੰ ਮੈਂਬਰ ਮਿਲਿਆ ਹੋਇਆ, ਤੁਸੀਂ ਕਿਸ ਹੈਸੀਅਤ ਦੇ ਨਾਲ ਇਹ ਮੈਂਬਰ ਹਟਾ ਰਹੇ ਹੋ। ਜੇ ਸੁਪਰੀਮ ਕੋਰਟ ਦੇ ਵਿੱਚ ਉਹਦੀ ਲੜਾਈ ਲੜੀ ਹੁੰਦੀ ਤਾਂ 3 ਸਾਲਾਂ ਦੇ ਵਿੱਚ ਇਹ ਗੱਲ ਕਿੱਥੇ ਦੀ ਕਿੱਥੇ ਪਹੁੰਚ ਜਾਂਦੀ।
ਜੀ।
ਔਰ ਦੂਜੀ ਗੱਲ, ਜਦੋਂ ਇਹ ਡੈਮ ਸੇਫਟੀ ਐਕਟ ਦੇ ਉੱਤੇ ਅਸੀਂ ਸਾਰਿਆਂ ਨੇ ਇਹਨਾਂ ਨੂੰ ਚੇਤਾਇਆ ਉਦੋਂ ਕਿ ਡੈਮ ਸੇਫਟੀ ਐਕਟ 2022 ਦੇ ਵਿੱਚ ਲਾਗੂ ਹੋਇਆ, ਅਤੇ ਪਹਿਲੀ ਗੱਲ ਤਾਂ ਤੁਸੀਂ ਉਦੋਂ ਐਜ਼ ਏ ਮੈਂਬਰ ਪਾਰਲੀਮੈਂਟ ਇਹਨਾਂ ਚੀਜ਼ਾਂ ਦੇ ਉੱਤੇ ਓਬਜੈਕਟ ਕਰਨਾ ਸੀ, ਉਹ ਨਹੀਂ ਤੁਸੀਂ ਕੀਤਾ ਭਗਵੰਤ ਮਾਨ ਜੀ ਨੇ।
ਜੀ।
ਅਤੇ ਦੂਜੀ ਗੱਲ, ਜਦੋਂ ਤੁਸੀਂ ਪੰਜਾਬ ਸਰਕਾਰ ਦੇ ਵਿੱਚ 22 ਦੇ ਵਿੱਚ ਸਰਕਾਰ ਬਣ ਗਈ ਸੀ ਮਾਰਚ ਅਪ੍ਰੈਲ ਦੇ ਵਿੱਚ, ਉਸ ਤੋਂ ਬਾਅਦ ਉਹਦੇ ਉੱਤੇ ਕਿਉਂ ਨਹੀਂ ਤੁਸੀਂ ਮਤਲਬ ਉਹਦਾ ਕੋਈ ਸਟ੍ਰੈਟਜੀ ਬਣਾਈ ਲੀਗਲੀ ਜਾਂ ਫਿਰ ਧਰਨੇ ਪ੍ਰਦਰਸ਼ਨ ਵਾਲੀ ਹੋਰ ਵਾਲੀ, ਕਿਉਂਕਿ ਉਹ ਜਿਹੜਾ ਡੈਮ ਸੇਫਟੀ ਐਕਟ ਨਾਲ ਹੋਰ ਸਟੇਟਸ ਦੇ ਡੈਮ ਨੂੰ ਵੀ ਫਰਕ ਪੈਂਦਾ ਸੀਗਾ ਅਤੇ ਉਹਦੇ 'ਚ ਜਦੋਂ 4 ਸਟੇਟਸ ਜਿਹੜੀਆਂ ਵਿਰੋਧ ਕਰ ਸਕਦੀਆਂ ਨੇ, ਤਾਮਿਲਨਾਡੂ ਹੋ ਗਿਆ, ਚਾਹੇ ਬੰਗਾਲ ਹੋ ਗਿਆ, ਚਾਹੇ ਕੇਰਲਾ ਹੋ ਗਿਆ, ਜਾਂ ਹੋਰ ਸੀਗੀਆਂ ਇੱਕ ਦੋ ਸਟੇਟਸ, ਅਤੇ ਸਾਨੂੰ ਕੀ ਅਸੀਂ ਕਿਉਂ ਨਹੀਂ ਕੀਤਾ? ਇਹ ਤੋਂ ਇਹ ਪਤਾ ਲੱਗਦਾ ਨਾ ਹੀ ਅਸੀਂ ਉਹਨਾਂ ਸਟੇਟਸ ਨੂੰ ਇਕੱਠੇ ਕਰਕੇ ਕੋਈ ਵਿਰੋਧ ਕੀਤਾ ਦਿੱਲੀ ਦੇ ਵਿੱਚ ਜਾ ਕੇ। ਉੱਦਾਂ ਅਸੀਂ ਬਥੇਰਾ ਹੋਰ ਸਟੇਟਸ ਦੇ ਕੋਲੇ ਵੋਟਾਂ ਲੈਣ ਲਈ ਜਾਂ ਅਲਾਇੰਸ ਕਰਨ ਦੇ ਲਈ ਜਾਂ ਫਿਰ ਦਿੱਲੀ ਦੇ ਵਿੱਚ ਕੇਜਰੀਵਾਲ ਨੂੰ ਜਦੋਂ ਚੱਕ ਲਾਉਂਦੇ ਆ ਜਾਂ ਉਦੋਂ ਧਰਨੇ ਲਾਉਣ ਲਈ ਬੜੇ ਇਹਨਾਂ ਕੋਲੇ ਡਰਾਮੇ ਹੈਗੇ ਆ, ਪਰ ਜਿਹੜੇ ਪੰਜਾਬ ਦੇ ਪਾਣੀ ਨੇ ਉਹਨਾਂ ਲਈ ਕਿਉਂ ਨਹੀਂ ਕੋਈ ਲੜਾਈ ਲੜੀ ਗਈ? ਹੁਣ ਜਦੋਂ ਜਮਾਂ ਸਿਰ 'ਤੇ ਆ ਗਈ, ਸਾਰਾ ਕੁਛ ਹੋ ਗਿਆ। ਔਰ ਤੀਜੀ ਗੱਲ ਮੈਂ ਸਭ ਤੋਂ ਵੱਡੀ ਦੱਸਣਾ ਚਾਹੁੰਦਾ ਜੀ, ਇਹਨਾਂ ਨੇ ਪੰਜਾਬ ਦੀ ਗੱਲ, ਪਾਣੀਆਂ ਦੀ ਗੱਲ ਪਹਿਲਾਂ ਤਾਂ ਨਹੀਂ ਕੀਤੀ ਕਿਉਂਕਿ ਦਿੱਲੀ ਦੇ ਵਿੱਚ ਕੇਜਰੀਵਾਲ ਜੀ ਬੈਠੇ ਸੀਗੇ, ਉਹ ਮਿੰਟ 'ਚ ਕਹਿ ਦਿੰਦੇ ਸੀ ਕਿ ਪਾਣੀਆਂ ਦੀ ਲੋੜ ਤਾਂ ਸਭ ਨੂੰ ਹੈ ਜੀ, ਦਿੱਲੀ ਨੂੰ ਵੀ ਲੋੜ ਹੈ, ਹਰਿਆਣੇ ਨੂੰ ਵੀ ਲੋੜ ਹੈ ਅਤੇ ਪੰਜਾਬ ਨੂੰ ਵੀ ਲੋੜ ਹੈ।
ਜੀ।
ਇਸੇ ਤਰੀਕੇ ਸਾਡੇ ਜਿਹੜੇ ਸੰਦੀਪ ਪਾਠਕ ਜੀ ਨੇ ਹੈਗੇ ਤਾਂ ਉਹ ਪੰਜਾਬ ਦੀ ਸੀਟ ਤੋਂ ਉਹ ਬਣੇ ਹੋਏ ਨੇ ਨਾ, ਇਲੈਕਟਡ ਤਾਂ ਨਹੀਂ ਹੈਗੇ, ਜਿਹੜੇ ਉਹ ਥਾਪੇ ਹੋਏ ਨੋਮੀਨੇਟ ਕੀਤੇ ਹੋਏ ਨੇਗੇ ਰਾਜ ਸਭਾ ਮੈਂਬਰ, ਪਰ ਉਹ ਪੰਜਾਬ ਦੀ ਗੱਲ ਨਹੀਂ ਕਰਦੇ ਸੀ। ਉਹ ਵੀ ਇੱਦਾਂ ਹੀ ਕਹਿੰਦੇ ਸੀ ਕਿ ਪੰਜਾਬ ਨੂੰ ਵੀ ਲੋੜ ਹੈ, ਹਰਿਆਣੇ ਨੂੰ ਵੀ ਲੋੜ ਹੈ, ਇਹਦੀ ਸੈਂਟਰ ਨੂੰ ਕਰਨੀ ਚਾਹੀਦੀ ਹੈ। ਪਰ ਜਦੋਂ ਹੀ ਇਹ ਦਿੱਲੀ ਵੀ ਹਾਰ ਗਏ, ਹਰਿਆਣਾ ਵੀ ਹਾਰ ਗਏ, ਤਾਂ ਇਹਨਾਂ ਨੇ ਡਰਾਮਾ ਕਰਨਾ ਸ਼ੁਰੂ ਕਰ ਦਿੱਤਾ। ਜੇ ਪਹਿਲਾਂ ਕਰਦੇ ਤਾਂ ਫਿਰ ਉਹਨਾਂ ਸਟੇਟਾਂ ਦੇ ਵਿੱਚ ਇਹਨਾਂ ਨੂੰ ਹਾਰਨ ਦਾ ਡਰ ਸੀ, ਪਰ ਹਾਰ ਇਹ ਆਲਰੇਡੀ ਗਏ। ਹੁਣ ਇਹਨਾਂ ਨੂੰ ਇਹ ਹੋ ਗਿਆ ਕਿ ਹੁਣ ਪੰਜਾਬ ਦੇ ਵਿੱਚ ਅਸੀਂ ਰਹਿ ਗਏ ਹਾਂ, ਹੁਣ ਡਰਾਮਾ ਕਰ ਲਓ ਅਤੇ ਪੰਜਾਬ ਤਾਂ ਕਿ ਪੰਜਾਬ ਦੇ ਵਿੱਚ ਸਾਡੀਆਂ ਵੋਟਾਂ ਨਾ ਖਰਾਬ ਹੋਣ। ਇਹ ਸਾਰਾ ਮਸਲਾ ਵੋਟਾਂ ਦਾ ਹੈ।
ਔਰ ਦੂਜੀ ਗੱਲ ਦੇਖੋ, 3 ਸਾਲ ਕੋਈ ਲੜਾਈ ਨਹੀਂ ਲੜੀ ਇਹਨੇ, ਸਾਡੇ 'ਤੇ ਹਮਲੇ ਹੋਏ, ਨਾ ਹੀ ਇਹਨਾਂ ਨੇ ਕੋਈ ਚੇਅਰਮੈਨ ਬਣਾਉਣ ਦੀ ਗੱਲ ਕੀਤੀ। ਪਹਿਲਾਂ ਹਰਿਆਣੇ ਦਾ ਚੇਅਰਮੈਨ ਬਣਿਆ ਰਿਹਾ ਪਿਛਲੀਆਂ ਸਰਕਾਰਾਂ ਵੇਲੇ, ਫਿਰ ਹਿਮਾਚਲ ਦਾ ਬਣ ਗਿਆ, ਰਾਜਸਥਾਨ ਦਾ ਬਣ ਗਿਆ। ਜਦੋਂ ਸਾਡਾ 60% ਹਿੱਸਾ ਹੈਗਾ ਡੈਮ ਦੇ ਵਿੱਚ, ਸਾਡੀ ਸਟੇਟ ਦੇ ਵਿੱਚ ਡੈਮ ਹੈ, ਅਤੇ ਇਹ ਫਿਰ ਜਿਹੜਾ ਹੈਗਾ ਸਿਸਟਮ ਸਾਰਾ, ਇਹ ਸਾਡਾ ਚੇਅਰਮੈਨ ਕਿਉਂ ਨਹੀਂ ਹੋਣਾ ਚਾਹੀਦਾ? ਇਹਦੀ ਕੀ ਲੜਾਈ ਲੜੀ ਭਗਵੰਤ ਮਾਨ ਜੀ ਨੇ? ਹੁਣ ਚਾਰ ਗੱਲਾਂ ਹੋ ਗਈਆਂ ਦੇਖੋ, ਨਾ ਤਾਂ ਅਸੀਂ ਮੈਂਬਰ ਹਟਾਉਣ ਵੇਲੇ ਕੋਈ ਲੜਾਈ ਲੜੀ, ਨਾ ਸੁਪਰੀਮ ਕੋਰਟ ਗਏ, ਨਾ ਅਸੀਂ ਡੈਮ ਸੇਫਟੀ ਐਕਟ ਵੇਲੇ ਕੋਈ ਲੜਾਈ ਲੜੀ, ਨਾ ਹੀ ਕੋਈ ਚੇਅਰਮੈਨ ਲਈ ਕੋਈ ਲੜਾਈ ਲੜੀ ਵੀ ਚੇਅਰਮੈਨ ਸਾਡਾ ਹੋਣਾ ਚਾਹੀਦਾ। ਜਦੋਂ ਸਾਡੀਆਂ ਸਾਰੀਆਂ ਬਾਹਾਂ ਵੱਢ ਦਿੱਤੀਆਂ ਗਈਆਂ, ਜਦੋਂ ਦਿੱਲੀ ਦੀਆਂ ਵੋਟਾਂ ਹਾਰ ਗਏ, ਉਸ ਤੋਂ ਬਾਅਦ ਹਰਿਆਣੇ ਦੀਆਂ ਵੋਟਾਂ ਹਾਰ ਗਏ, ਉਸ ਤੋਂ ਬਾਅਦ ਹੁਣ ਇਹ ਵੱਡੇ ਪੰਜਾਬ ਦੇ ਪਾਣੀਆਂ ਦੇ ਰਾਖੇ ਬਣਨ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਵੀ ਡਰਾਮਾ ਕਰਕੇ ਅਤੇ ਰੀਲਾਂ ਬਣਾ ਕੇ। ਤੁਸੀਂ ਦੇਖੀ ਹੋਣੀ ਪਿਛਲੇ ਦਿਨੀ ਰੀਲ।
ਜੀ।
ਹੁਣ ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਮੁੱਖ ਮੰਤਰੀ ਭਗਵੰਤ ਮਾਨ ਜੀ ਅਤੇ ਹਰਜੋਤ ਬੈਂਸ ਜੀ ਡਰਾਮਾ ਕਰਕੇ ਕਹਿ ਰਹੇ ਆ ਕਿ ਅਸੀਂ ਉੱਥੇ ਪੁਲਿਸ ਲਾਤੀ, ਉੱਥੇ DIG ਨੂੰ ਭੇਜ ਦਿੰਦੇ ਆ, ਕਦੇ IG ਨੂੰ ਭੇਜ ਦਿੰਦੇ ਆ, ਅਫਸਰਾਂ ਨੂੰ ਭੇਜ ਕੇ ਉੱਥੇ ਰੀਲਾਂ ਬਣਵਾਉਂਦੇ ਆ, ਫੋਟੋਆਂ ਖਿਚਾਉਂਦੇ ਆ, ਅਤੇ ਉੱਥੇ ਕਿ ਅਸੀਂ ਪਾਣੀਆਂ ਦਾ ਉੱਥੇ ਇੱਦਾਂ ਕਰਤਾ, ਜਿੰਦੇ ਲਾਤੇ, ਫਲਾਣਾ ਲਾਤਾ। ਤੁਸੀਂ ਇਹ ਦੱਸੋ ਵੀ ਜਿਹੜੀ ਗੱਲ ਲੀਗਲੀ ਤੁਸੀਂ ਆਪਦੇ ਹੱਥ ਵਢਵਾ ਲਏ ਪਹਿਲਾਂ, ਤੁਸੀਂ ਪੰਜਾਬ ਦੇ ਲੋਕਾਂ ਲਈ ਲੜਾਈ ਲੜੀ ਨਹੀਂ, ਅਤੇ ਜਿੰਦਿਆਂ ਨਾਲ ਕਦੇ ਕੋਈ ਫਰਕ ਪੈਂਦਾ ਹੁੰਦਾ ਮਨਿੰਦਰ ਜੀ?
ਜੀ।
ਇਹ ਸਿਰਫ ਡਰਾਮੇ ਨੇ। ਅਤੇ ਔਰ ਇਹਨਾਂ ਨੇ ਕੋਰਟ ਦੇ ਵਿੱਚ ਕੈਟੇਗੋਰਲੀ ਕਿਹਾ ਹੈਗਾ, ਮੈਂ ਜੱਜਮੈਂਟ ਪੜ੍ਹਦਾ ਪਿਆ ਸੀ ਹਾਈ ਕੋਰਟ ਦੀ, ਉਹਦੇ 'ਚ ਇਹਨਾਂ ਨੇ ਸਾਫ਼ ਕਿਹਾ ਕਿ policemen have deployed by the government of Punjab merely to provide security at the Bhakra Nangal Dam and not to obstruct in the functioning of BBMB।
ਜੀ
ਮਤਲਬ ਜਿਹੜੇ ਅਸੀਂ ਪੁਲਿਸ ਵਾਲੇ ਲਾਏ ਨੇ, ਸਿਰਫ ਇਹ ਅਸੀਂ ਉੱਥੋਂ ਦੀ ਰੱਖਿਆ ਲਈ ਲਾਏ ਨੇ, ਅਸੀਂ ਕੋਈ ਉੱਥੇ ਫੰਕਸ਼ਨਿੰਗ ਦੇ ਵਿੱਚ ਜਾਂ ਹਿੱਸਾ ਲੈਣ ਲਈ ਜਾਂ ਬੰਦ ਕਰਾਉਣ ਲਈ ਨਹੀਂ ਲਾਏ। ਪਰ ਲੋਕਾਂ ਨੂੰ ਕੀ ਦਿਖਾਇਆ ਜਾ ਰਿਹਾ ਹੈ ਕਿ ਅਸੀਂ ਜਿੰਦੇ ਲਾ ਤੇ ਉੱਥੇ ਬੰਦ ਕਰਾਤਾ, ਫਲਾਣਾ ਕਰਤਾ, ਢਮਕਾਣਾ ਕਰਤਾ। ਕੋਰਟ ਦੇ ਵਿੱਚ ਮੰਨਿਆ ਇਹਨਾਂ ਨੇ, ਹਾਈ ਕੋਰਟ ਦੇ ਵਿੱਚ ਔਨ ਰਿਕਾਰਡ ਹੈ, ਤੁਹਾਨੂੰ ਮੈਂ ਕਾਪੀ ਭੇਜ ਦੂੰਗਾ ਰਿਕਾਰਡ ਇਹਦੀ, ਆਰਡਰ ਦੀ, ਹਾਈ ਕੋਰਟ ਦੀ।
ਜੀ ਜੀ ਜੀ
ਔਰ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਇੱਕ ਤਰੀਕੇ ਦੇ ਨਾਲ ਹਾਈ ਕੋਰਟ ਨੇ ਇਹਨਾਂ ਨੂੰ ਫਟਕਾਰ ਲਾਈ ਹੈ ਪੂਰੀ ਕੱਲ੍ਹ। ਔਰ ਹਾਈ ਕੋਰਟ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਜਿਹੜਾ ਪੰਜਾਬ ਦਾ ਕੋਈ ਵੀ ਫੰਕਸ਼ਨਰੀ ਹੈ, ਚਾਹੇ ਪੁਲਿਸ ਹੈ, ਚਾਹੇ ਕੋਈ ਵੀ ਡਿਪਾਰਟਮੈਂਟ ਦਾ ਬੰਦਾ, ਚਾਹੇ ਕੋਈ ਅਫਸਰ ਹੈ, ਚਾਹੇ ਕੋਈ ਮੰਤਰੀ ਹੈ, ਚਾਹੇ ਕੋਈ ਮੁੱਖ ਮੰਤਰੀ ਹੈ, ਉਹ ਭਾਖੜਾ ਨੰਗਲ ਡੈਮ ਦੇ ਕਿਸੇ ਵੀ ਜਿਹੜੀ ਫੰਕਸ਼ਨਿੰਗ ਹੈ ਉਹਦੇ ਵਿੱਚ ਹਿੱਸਾ ਨਹੀਂ ਲਊਗਾ, ਕਿਸੇ ਕਿਸੇ ਵੀ ਫੰਕਸ਼ਨਿੰਗ ਦੇ ਵਿੱਚ ਮਤਲਬ ਕੋਈ ਵਾਧਾ ਕ੍ਰੀਏਟ ਨਹੀਂ ਕਰੂਗਾ, ਕੋਈ ਅਬਸਟਰਕਸ਼ਨ ਨਹੀਂ ਲਾਊਗਾ। ਤੁਸੀਂ ਦੇਖੋ ਕਿ ਜਦੋਂ ਅਸੀਂ ਸਾਡੀਆਂ ਜਿਹੜੀਆਂ ਬਾਹਾਂ ਇਹਨਾਂ ਨੇ ਵਢਾ ਲਈਆਂ, ਉਦੋਂ ਕੁਛ ਬੋਲੇ ਨਹੀਂ ਗਏ, ਅਤੇ ਹੁਣ ਹਾਈ ਕੋਰਟ ਨੇ ਸਾਨੂੰ ਇਸ ਤਰੀਕੇ ਨਾਲ ਫਟਕਾਰ ਲਾਈ ਹੈ। ਔਰ ਇਸ ਤੋਂ ਬਾਅਦ ਤੁਸੀਂ ਦੇਖੋ ਕਿ ਕੱਲ੍ਹ ਜਦੋਂ ਇਹ ਸਾਨੂੰ ਇੰਨੀ ਉੱਥੇ ਮਾੜਾ ਆਰਡਰ ਦੇਖਣਾ ਪਿਆ, ਇਹਨਾਂ ਨੇ ਚੰਗੀ ਤਰੀਕੇ ਦੇ ਨਾਲ ਉੱਥੇ ਕੋਈ ਆਪਦੇ ਆਪ ਨੂੰ ਪੇਸ਼ ਨਹੀਂ ਕੀਤਾ, ਇਹੋ ਜਿਹੀਆਂ ਦਲੀਲਾਂ ਦਿੱਤੀਆਂ ਕਿ ਅਸੀਂ ਉੱਥੇ ਪੁਲਿਸ ਜਿਹੜੀ ਲਾਈ ਹੈ ਸੁਰੱਖਿਆ ਲਈ ਲਾਈ ਹੈ।
ਤਾਂ ਉਸ ਤੋਂ ਬਾਅਦ ਕਿੰਨੀ ਹੈਰਾਨੀ ਦੀ ਗੱਲ ਹੈ ਕਿ ਅਸੀਂ ਸੁਪਰੀਮ ਕੋਰਟ ਗਏ ਨਹੀਂ ਮਨਿੰਦਰ ਜੀ।
ਜੀ।
ਅੱਜ ਦਾ ਦਿਨ ਵੀ ਪੂਰਾ ਟੱਪ ਗਿਆ, ਕੱਲ੍ਹ ਦਾ ਦਿਨ ਵੀ ਸਾਰਾ ਟੱਪ ਗਿਆ। ਸਾਡੇ ਕੋਲੇ ਇਹਨਾਂ ਨੇ ਦਿੱਲੀ ਦੇ ਵਿੱਚ ਵੀ ਵਕੀਲ ਰੱਖੇ ਹੋਏ ਆ ਜਿਨ੍ਹਾਂ ਤੇ ਕਰੋੜਾਂ ਰੁਪਏ ਖਰਚੇ ਜਾਂਦੇ ਨੇ, ਚਾਹੇ ਉਹ ਇਹਨਾਂ ਦੀ ਆਪਣੀ ਟੀਮ ਦੇ ਬੰਦੇ ਲਾਏ ਆ, ਚਾਹੇ ਹੋਰ ਸੀਨੀਅਰ ਵਕੀਲ ਲਾਏ ਆ, ਚਾਹੇ ਉਹ ਕੇਜਰੀਵਾਲ ਦੇ ਕੇਸ ਲੜਦੇ ਆ ਜਾਂ ਹੋਰ ਲੜਦੇ ਆ। ਸਾਡੇ ਕੋਲੇ ਪੰਜਾਬ ਦੇ ਪੈਸਿਆਂ 'ਤੇ ਦਿੱਲੀ ਦੇ ਵਿੱਚ ਵੀ ਵਕੀਲ ਰੱਖੇ ਹੋਏ ਨੇ। ਸਾਡੇ ਕੋਲੇ 100-150 ਵਕੀਲ ਇੱਥੇ ਪੰਜਾਬ ਦੇ ਵਿੱਚ ਵੀ ਹੈਗਾ। ਪਰ ਤੁਸੀਂ ਜਦੋਂ ਸੁਪਰੀਮ ਹਾਈ ਕੋਰਟ ਨੇ ਤੁਹਾਨੂੰ ਕਹਿ ਤਾ ਵੀ ਤੁਹਾਡੀ ਕੋਈ ਅਧਿਕਾਰ ਨਹੀਂ ਹੈਗਾ ਫੰਕਸ਼ਨਿੰਗ ਦੇ ਵਿੱਚ, BBMB ਦੇ ਵਿੱਚ ਤੁਸੀਂ ਕੋਈ ਹਿੱਸਾ ਨਹੀਂ ਲੈਣਾ, ਆਪਾਂ ਸੁਪਰੀਮ ਕੋਰਟ ਕਿਉਂ ਨਹੀਂ ਗਏ ਕੱਲ੍ਹ ਦੇ?
ਜੀ।
ਹੁਣ ਜਦੋਂ ਹਾਈ ਕੋਰਟ ਦੇ ਆਰਡਰਾਂ ਦੇ ਚੇਅਰਮੈਨ ਨੇ ਉੱਥੇ ਜਾ ਕੇ ਪਾਣੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂ ਹੋਰ ਕੀਤੀ, ਤੇ ਉਦੋਂ ਇਹਨਾਂ ਨੇ ਆਹ ਡਰਾਮਾ ਕਰਨਾ ਸ਼ੁਰੂ ਕਰ ਦਿੱਤਾ ਕਿ CM ਉੱਥੋਂ ਸਪੈਸ਼ਲ ਪੰਜਾਬ ਤੋਂ ਇੱਥੋਂ ਚੰਡੀਗੜ੍ਹੋਂ ਉੱਥੇ ਜਾਂਦੇ ਆ ਨੰਗਲ, ਉੱਥੇ ਉੱਤੋਂ ਹਰਜੋਤ ਬੈਂਸ ਜੀ ਡਰਾਮੇਬਾਜ਼ ਉੱਥੇ ਜਾ ਕੇ ਕਿ ਅਸੀਂ ਐਂ ਨਹੀਂ ਕਰਨ ਦਿੰਦੇ, ਉੱਥੇ ਰੈਸਟ ਹਾਊਸ 'ਚ ਇੱਕ ਜਿੰਦਾ ਜਿਹਾ ਲਾ ਦਿੱਤਾ ਜਿੱਥੇ ਉਹ ਬੈਠਾ ਸੀਗਾ ਚੇਅਰਮੈਨ। ਯਾਰ ਐਂ ਕਦੇ ਪਾਣੀ ਰੁਕਦੇ ਹੁੰਦੇ ਨੇ? ਤੁਸੀਂ ਪੰਜਾਬ ਦੀ ਲੜਾਈ ਲੜੋ, ਸਿਰਫ ਡਰਾਮੇ ਵੱਲ ਕਿਉਂ ਧਿਆਨ ਹੈ? ਅੱਜ ਉਹਨੂੰ ਜਿੱਦਾਂ ਲਾ ਦਿੱਤਾ ਤੇ ਕੀ ਉਹਨੂੰ ਕੱਢਿਆ ਨਹੀਂ ਜਾਊਗਾ?
ਜੀ।
ਮਤਲਬ ਜਿਹੜੀ ਲੜਾਈ ਅਸੀਂ ਲੀਗਲੀ ਤੌਰ 'ਤੇ ਆਪਣਾ ਸੁਰੱਖਿਅਤ ਹੋਣੀ ਸੀ, ਤੁਸੀਂ ਪਹਿਲਾਂ 3 ਸਾਲ ਨਹੀਂ ਲੜੀ, ਹੁਣ ਵੀ ਤੁਸੀਂ ਚੰਗੇ ਤਰੀਕੇ ਨਾਲ ਨਹੀਂ ਲੜ ਗਏ, ਹੁਣ ਵੀ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਨਹੀਂ ਗਏ। ਦੇਖੋ, ਪਾਣੀ ਸਾਡਾ, ਮੈਂ ਉਹੀ ਕਹਿੰਦਾ ਵੀ ਪੰਜਾਬ ਦੀ ਲਾਈਫ ਲਾਈਨ ਹੈ, ਸਾਨੂੰ ਸਾਰਿਆਂ ਨੂੰ ਇਸ ਵਾਸਤੇ ਲੜਨਾ ਚਾਹੀਦਾ ਔਰ ਜਿਹੜਾ ਹੈਗਾ ਅਸੀਂ ਲੜਾਂਗੇ ਵੀ। ਪਰ ਜਿਹੜੀ ਸਾਡੀ ਸਰਕਾਰ ਹੈ ਉਹ ਬੜੀ ਨਖਿੱਧ ਹੈਗੀ, ਉਹ ਕੁਛ ਕਰ ਨਹੀਂ ਰਹੀ, ਸਿਰਫ ਡਰਾਮੇ ਤੋਂ, ਸਿਰਫ ਇਹ ਦਿਖਾਇਆ ਜਾ ਰਿਹਾ, ਸਿਰਫ ਰੀਲਾਂ ਬਣਾਈਆਂ ਜਾ ਰਹੀਆਂ, ਸਿਰਫ ਮੀਡੀਆ ਦੇ ਵਿੱਚ ਸਵੇਰੇ ਇੱਕ PR ਲਿਖ ਕੇ ਭੇਜ ਦਿੱਤੀ ਜਾਂਦੀ ਹੈ ਕਿ ਆਹ ਆਹ ਚਲਾਉਣਾ, ਆਪਦੇ ਪਸੰਦ ਦਾ ਉੱਥੇ ਮੀਡੀਆ ਵਾਲੇ ਬੁਲਾ ਲਏ ਜਾਂਦੇ ਨੇ। ਮੁੱਖ ਮੰਤਰੀ ਸਾਹਿਬ ਤਾਂ 5-7 ਚੈਨਲਾਂ ਦੇ ਜਿਹੜੇ ਮੁੰਡੇ ਨਾਲ ਹੀ ਲੈ ਕੇ ਚੱਲਦੇ ਨੇ, ਉਹੀ ਪੱਕੇ ਹੀ ਹੁੰਦੇ ਨੇਗੇ। ਸਵੇਰੇ ਉਹਨਾਂ ਨੂੰ ਫਰਲਾ ਮਿਲ ਜਾਂਦਾ ਵੀ ਆਹ ਆਹ ਕੁਐਸਚਨ ਪੁੱਛਣੇ ਆ ਅਤੇ ਉਹੀ ਪੁੱਛੇ ਜਾਂਦੇ ਆ। ਅਤੇ ਮੈਂ ਸਮਝਦਾ ਕਿ ਜਿਹੜੀ ਪੰਜਾਬ ਨੂੰ ਲੜਾਈ ਪਾਣੀਆਂ ਦੀ ਹੈਗੀ ਆ, ਉਹ ਚੰਗੇ ਤਰੀਕੇ ਨਾਲ ਲੜ ਕੇ ਦਿਓ। ਤੁਸੀਂ ਜਾਣਾ ਸੀ ਕੱਲ੍ਹ, ਜਦੋਂ ਹਾਈ ਕੋਰਟ ਦੇ ਵਿੱਚ ਤੁਹਾਨੂੰ ਇੰਨਾ ਕੁਛ ਦੇਖਣਾ ਪਿਆ, ਤੁਸੀਂ ਚੰਗੀਆਂ ਦਲੀਲਾਂ ਨਹੀਂ ਰੱਖੀਆਂ, ਫਿਰ ਸੁਪਰੀਮ ਕੋਰਟ ਕਿਉਂ ਨਹੀਂ ਗਏ? ਕੀ ਸਾਡੇ ਜਿਹੜੇ ਅਸੀਂ ਇੰਨੀਆਂ ਇੰਨੀਆਂ ਤਨਖਾਹਾਂ ਦਿੰਦੇ ਹਾਂ ਵਕੀਲਾਂ ਨੂੰ, ਕੀ ਉਹ ਬੇਕਾਰ ਨੇ? ਪੰਜਾਬ ਦੇ ਲੋਕਾਂ ਦੇ ਟੈਕਸ ਦੇ ਪੈਸੇ ਨਾਲ ਹੀ ਦਿੱਤੀ ਜਾਂਦੀਆਂ ਨੇ ਨਾ ਤਨਖਾਹਾਂ ਉਹ। ਉੱਦਾਂ ਤੁਸੀਂ ਆਪਦੇ ਕਿਸੇ ਮਜੀਠੀਆ ਨੂੰ ਫੜਨਾ ਜੀ ਤਾਂ ਸੁਖਪਾਲ ਖਹਿਰੇ ਨੂੰ ਅੰਦਰ ਦਬਾਉਣਾ ਤਾਂ ਬਥੇਰੀਆਂ ਤੁਸੀਂ ਕਰੋੜਾਂ ਰੁਪਏ ਫੀਸਾਂ ਦੇ ਕੇ ਪ੍ਰਾਈਵੇਟ ਵਕੀਲ ਵੀ ਕਰਕੇ ਸੁਪਰੀਮ ਕੋਰਟ ਦੇ ਵਿੱਚ ਚਲੇ ਜਾਂਦੇ ਹੋ।
ਜੀ।
ਪਾਣੀਆਂ ਲਈ ਕਿਉਂ ਨਹੀਂ ਗਏ? ਮਤਲਬ ਇਹੀ ਗੱਲ ਹੈ ਕਿ ਮੇਨ ਇੱਕ ਪਾਸੇ ਸਾਡਾ ਜੰਗ ਵਾਲਾ ਮਾਹੌਲ ਹੋਇਆ ਪਿਆ ਗਾ, ਇੱਧਰੋਂ ਸਾਡੀਆਂ ਤੁਸੀਂ ਦੇਖੋ ਕਿ ਰਾਤ ਜਿਹੜੀ ਹੁਣ ਸਵੇਰੇ ਅੱਜ ਆਰਮੀ ਦੀ ਰਿਪੋਰਟ ਆਈ ਹੈ, ਸਾਡੀਆਂ 7 ਡਿਸਟ੍ਰਿਕਾਂ ਦੇ ਵਿੱਚ, ਪੰਜਾਬ ਦੇ 7 ਜ਼ਿਲ੍ਹਿਆਂ ਦੇ ਵਿੱਚ ਪਾਕਿਸਤਾਨ ਵੱਲੋਂ ਆਰਮੀ ਨੇ ਵੱਲੋਂ ਅਟੈਕ ਕੀਤਾ ਗਿਆ ਰਾਤ। ਜਿਹੜੀ ਆਰਮੀ ਨੇ ਅਫੀਸ਼ੀਅਲ ਪ੍ਰੈਸ ਰਿਲੀਜ਼ ਭੇਜੀ ਹੈ ਕਿ ਉਹਨਾਂ ਨੇ ਮਿਜ਼ਾਈਲਾਂ ਛੱਡੀਆਂ ਔਰ ਸਾਡੇ ਜਿਹੜੇ ਡਿਫੈਂਸ ਸਿਸਟਮ ਨੇ ਉਹ ਜਿਹੜੀਆਂ ਹੈਗੀਆਂ ਮਿਜ਼ਾਈਲਾਂ ਨੂੰ ਥੱਲੇ ਸਿੱਟਿਆ। ਅਤੇ ਅਸੀਂ ਫੋਟੋਆਂ ਵੀ ਦੇਖੀਆਂ ਅੱਜ ਕਿ ਵੱਖ-ਵੱਖ ਥਾਵਾਂ 'ਤੇ ਮਿਜ਼ਾਈਲਾਂ ਦੇ ਖੋਲ ਡਿੱਗੇ ਪਏ ਆ। ਇਹੋ ਜਿਹੇ ਮੌਕੇ 'ਤੇ ਜਿਹੜੀ ਇਹ ਡਰਾਮੇਬਾਜ਼ੀ ਹੈ ਬਿਲਕੁਲ ਸਹੀ ਨਹੀਂ ਹੈਗੀ। ਔਰ ਮੈਂ ਸਮਝਦਾ ਕਿ ਜੇ ਤੁਸੀਂ ਲੜਾਈ ਲੜਨੀ ਹੈ, ਪੱਕੇ ਪੈਰੀ ਹੋਣਾ ਹੀ ਹੈ, ਅਤੇ ਇਹ ਲੜਾਈ ਨੂੰ ਆਪਾਂ ਜਿੱਤੀਏ ਸਾਰੇ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਜਾ ਕੇ ਇਹਨੂੰ ਚੈਲੰਜ ਕਰੀਏ।
ਕਿ ਦੇਖੋ, ਸਾਡਾ 60% ਹਿੱਸਾ ਹੈਗਾ ਅਤੇ ਅਸੀਂ ਜਿਹੜਾ ਹੈਗਾ ਸਾਡੇ ਮੈਂਬਰ ਉੱਥੇ ਕਿਉਂ ਨਹੀਂ ਹੋਣੇ ਚਾਹੀਦੇ? ਅਸੀਂ ਕਿਉਂ ਡੈਮ ਸੇਫਟੀ ਐਕਟ ਦੇ ਨਾਂ 'ਤੇ ਜਿਹੜਾ ਹੈਗਾ ਆਪਦੀਆਂ ਬਾਹਾਂ ਵਢਾ ਕੇ ਸੈਂਟਰ ਦੇ ਹੱਥ 'ਤੇ ਦਈਏ? ਕਿਉਂ ਜਿਹੜਾ ਸਟੇਟ ਲਿਸਟ ਦੇ ਵਿੱਚ ਪਾਣੀਆਂ ਦਾ ਮੁੱਦਾ ਸਟੇਟ ਲਿਸਟ ਦੇ ਵਿੱਚ ਆਉਂਦਾ ਹੈਗਾ, ਕਿਉਂ ਅਸੀਂ ਇਹ ਹੱਕ ਜਿਹੜਾ ਹੈਗਾ ਸੈਂਟਰ ਨੂੰ ਦਈਏ? ਹੁਣ ਵੀ ਚਲੋ ਜਿੰਨੀ ਲੜਾਈ ਹੈ ਹੁਣ ਤੇ ਚੱਜ ਨਾਲ ਲੜ ਪਓ। ਪਿਛਲੇ 3 ਸਾਲਾਂ ਦੇ ਵਿੱਚ ਤੁਸੀਂ ਕੁਛ ਨਹੀਂ ਕੀਤਾ। ਤੁਹਾਡੇ ਕੋਲ ਉੱਦਾਂ ਗੱਲਾਂ ਬੜੀਆਂ ਨੇਗੀਆਂ ਕਿ ਇੰਦਰਾ ਗਾਂਧੀ ਨੇ ਇਹ ਕੀਤਾ ਸੀਗਾ, ਜਰਨੈਲ ਸਿੰਘ ਨੇ, ਜੈਲ ਸਿੰਘ ਨੇ, ਗਿਆਨੀ ਜੈਲ ਸਿੰਘ ਨੇ ਇਹ ਕੀਤਾ ਸੀਗਾ। ਉਹ ਸਾਰਾ ਪਾਸਟ ਹੈਗਾ, ਉਸੇ ਕਰਕੇ ਤੁਸੀਂ ਜਿੱਤੇ ਹੋਗੇ। ਪਿਛਲੀਆਂ ਸਰਕਾਰਾਂ ਨੇ ਕੁਛ ਕੀਤਾ ਨਹੀਂ, ਇਸੇ ਕਰਕੇ ਤਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਸੀ ਨਾ। ਪਰ ਜਿਹੜੇ ਇੱਕ ਕਰੂਸ਼ਲ ਦੋ ਮੌਕੇ ਹੋਏ ਆ, ਉਹ ਤਾਂ ਤੁਹਾਡੇ ਤੇ ਸੀ ਨਾ ਪਿਛਲੇ 3 ਸਾਲਾਂ ਦੇ ਵਿੱਚ, ਜਿਹੜਾ ਤੁਸੀਂ ਬਰਬਾਦ ਕੀਤਾ ਹੈਗਾ, ਇਹ ਕੁਛ ਕੀਤਾ ਨਹੀਂਗਾ। ਮੈਂ ਹਜੇ ਵੀ ਇਹੀ ਕਹਿੰਦਾ ਕਿ ਲੜਾਈ ਨੂੰ ਚੰਗੀ ਤਰ੍ਹਾਂ ਲੜਿਆ ਜਾਵੇ ਔਰ ਇਹਨੂੰ ਜਿਹੜਾ ਹੈਗਾ ਲੀਗਲ ਤੌਰ 'ਤੇ ਲੜ ਕੇ ਔਰ ਅੱਛੇ ਤਰੀਕੇ ਨਾਲ ਪੰਜਾਬ ਦੇ ਜਿਹੜੇ ਰਾਈਟਸ ਨੇ ਉਹ ਵਾਪਸ ਲਏ ਜਾਣ, ਤਾਂ ਕਿ ਜਿਹੜਾ ਪਾਣੀ ਹੈ ਉਹ ਸਾਡੇ ਕੋਲ ਰਹੇ ਔਰ ਬੋਰਡ ਦੀ ਜਿਹੜੀ ਬਾਦਸ਼ਾਹੀ ਹੈ ਪੰਜਾਬ ਕੋਲ ਹੈ 60% ਹਿੱਸਾ, ਔਰ ਸਾਨੂੰ ਹੱਕ ਨਾਲ ਅਸੀਂ ਉਹ ਜਿਹੜਾ ਸਿਸਟਮ ਚਲਾ ਸਕੀਏ। ਇਹ ਨਹੀਂ ਕਿ ਸੈਂਟਰ ਨੇ ਕਹਿ ਤਾ ਤਾਂ ਇੰਨਾ ਪਾਣੀ ਰਿਲੀਜ਼ ਕਰ ਦਿਓ ਅਤੇ ਜੇ ਉੱਦਾਂ ਕਹਿ ਤਾ ਤਾਂ ਇੰਨਾ ਪਾਣੀ ਰਿਲੀਜ਼ ਕਰ ਲਓ। ਡਰਾਮੇ ਜਿੰਦਿਆਂ ਜੁੰਦਿਆਂ ਵਾਲੇ ਡਰਾਮੇ ਨਹੀਂ ਕਰਨੇ ਚਾਹੀਦੇ। ਉੱਥੇ ਧਰਨੇ ਲਾਈ ਜਾਂਦੇ ਕਮਲਿਆਂ ਵਾਂਗੂ, ਉਹਦਾ ਕੀ ਫਾਇਦਾ ਮਨਿੰਦਰ ਜੀ? ਮੈਨੂੰ ਦੱਸੋ, ਲੌਜੀਕਲ ਹੈਗੀ ਹੈ ਕੋਈ ਗੱਲ ਇਹ?
ਜੀ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ ਗੋਇਲ ਸਾਹਿਬ, ਤੁਸੀਂ ਸਮਾਂ ਦਿੱਤਾ।
Thank you ਜੀ, thank you.